ਲੈ ਬਾਈ, ਸੌਦਾ ਕਰ ਰਿਹਾ ਬਾਈ।
ਇੱਕ ਹੀ ਲਾ ਦੀ ਬਸ।
ਇੱਕ ਮੁੱਲ ਪੱਕਾ ਲਾਈ ਫੇਰ ਦਊ ਐ।
ਮੁੱਲ ਪੱਕਾ ਲਾਈ ਬਾਈ ਕਹਿੰਦਾ।
ਕਹਿੰਦਾ ਦੱਸਾਂ ਬੜਾ ਲਾਇਆ ਤੈਨੂੰ ਅਸੀਂ।
ਹਾਂ, ਦੱਸ। ਲੈ 12,000 ਦੀ ਲੈ ਜਾਂਦੇ।
ਆਏ ਹਾਏ, ਬਾਈ ਕਹਿੰਦਾ 12,000 ਦੀ ਲੈ ਜਾਂਦੇ ਆ।
ਹਾਂ, ਹੋਰ ਪੱਕਾ ਲਾਤਾ ਮੁੱਲ।
ਉਹ ਫੋਨ ਲਾ ਜੀ ਘਰੇ ਟਾਵਰ ਜੇ ਉੱਡਦੇ ਪਏ ਨੇ, ਫੋਨ ਲੱਗਦਾ ਨਹੀਂ ਪਿਆ ਵੀਰਾ।
ਆ ਕੱਟੀ ਆ ਬਾਈ ਲੈ ਕੇ ਆਇਆ ਇੱਥੇ।
ਕਰਦਾ ਨੰਬਰ ਦੇ ਜਾ ਆਪਦਾ,
ਕਿੰਨੇ ਰੁਪਏ ਦੇ ਰਹੇ ਨੇ? ਆ ਜਾਓ ਚੱਲਿਆ
ਨੰਬਰ ਦੇ ਜਾ ਆਪਦਾ, ਨਾਲੇ ਪਿੰਡ ਦੱਸ ਜਾ। ਲਾ ਚਾਹੇ ਪੰਜ ਪੈਸੇ ਲਾ, ਮੈਂ ਕਿਹਾ ਰੇਂਜ ਉੱਡਦੀ ਪਈ ਆ।
ਰੇਂਜ ਉੜਦੀ ਆ। ਬਾਜ ਨਹੀਂ ਆਉਂਦੀ। ਨਾ 20 ਦੀ ਆ ਨਾ 12 ਦੀ ਆ ਯਾਰ ਉਹ ਹੈ ਨਾ 20 ਦੀ ਆ ਨਾ 12 ਦੀ।
12 ਦੀ ਤੁਸੀਂ ਫੜੋ ਕੱਟੀ ਆਹ।
ਹਾਂ, ਸਹੀ ਗੱਲ ਆ।
12 ਹੀ ਲਾਉਣਾ ਦੇ ਨਾਲ ਚੰਗੀ ਉਹ ਦਵਾ ਲੈ ਜਾਓ।
ਲੈ ਆ ਬਾਈ ਕਹਿੰਦਾ 12 ਦੀ ਲੈ ਜਾਓ।
ਨਹੀਂ ਨਹੀਂ, 12 ਦਾ ਲੱਗ ਗਿਆ, ਆਪਾਂ ਨੀ ਦੇਣੀ।
ਚੱਲ ਦੇ ਦਾਂਗੇ 12 ਦੀ ਯਾਰ।
ਨਹੀਂ ਨਹੀਂ, ਆਪਾਂ ਨੀ ਦੇਣੀ।
ਕੋਈ ਨੀ ਦੇਣੀ ਨਾ ਦੇਣੀ, 12,000 ਉਹ ਫੜ ਲੈਂਦੇ ਆ। ਫੜਾਓ ਆ, ਫੜੋ ਝੋਟੀ।
ਲੈ, ਬਾਈ ਆ ਕਹਿੰਦਾ 12,000 ਦੀ ਦੇ ਦਾਂਗੇ।
ਪਰ ਫਰਕ ਮੇਲਾ ਦੇਖ।
ਕੱਟੀਆਂ ਲਿਆਏ ਆ ਇਹਦਾ।
ਇਹ ਕੱਟੀਆਂ ਸਾਰੇ ਬਾਈ ਲਿਆਏ ਨੇ।
2, 3, 4, 5।
ਬਾਈ ਕਹਿੰਦਾ ਇੱਕ ਕੱਟਾ ਵੀ ਲਿਆਇਆ ਕੱਟੀਆਂ ਨਾਲ।
ਦੇਖ ਲੈ, ਨਸਲਾਂ ਅਲੱਗ ਅਲੱਗ ਨੇ।
ਅਲੱਗ ਅਲੱਗ ਨਸਲਾਂ ਦੀਆਂ ਕੱਟੀਆਂ ਨੇ।
ਹਾਂ,
ਆਹੋ।
ਇਹ ਅੱਜ ਤੇ ਲੁੱਟੀ ਸਮਾਰ ਕੇ ਬੰਨ ਰੱਖਾ, ਇਹ ਕੋਈ ਮੂਨ ਦਾ ਨਹੀਂ ਬੰਨ ਰੱਖਾ।
ਤੇ ਆਹ ਕੱਟੀ ਦੇਖੋ, ਆਹ ਕੱਟੀ ਦੇਖ ਸਕਦੇ ਹੋ, ਵਧੀਆ ਖੁੰਡੇ ਕੰਡੇ ਸਿੰਗ ਨੇ। ਠੀਕ ਆ ਕੱਟੀ ਚਾੜਤੀ ਜੀ, ਚਾੜਤੀ
ਯਾਰ ਦੇ ਨੱਟ ਤੇ ਮੋਦੀ ਕਹਿੰਦੇ ਸਿੱਧੀ ਠੋਕ ਤੇ ਫੋਟੋ।
12,000 ਲੱਗਾ, ਰਿਕਾਰਡ ਤੋੜ ਗਿਆ
ਮੋਦੀ ਕਹਿੰਦੇ ਚਾੜਤੀ ਸਿੱਧੀ।
ਹਾਂ, 22 ਲੀਟਰ ਤੋਂ ਦੁੱਧ ਦਿੰਦੀ ਆ ਦੀ ਮਾਂ।
ਕੱਟੀ ਦਾ।
ਇੱਕ ਆਹ ਦੇਖੋ ਬਾਈ, ਖੀਰੀਆਂ ਨੇ ਸਾਰੀਆਂ, ਖੀਰੀਆਂ ਹੀ ਨੇ ਸਾਰੀਆਂ, ਖੀਰੀਆਂ ਨੇ।
ਹਾਂ, ਸਾਰੇ
ਤੇ ਕਿੰਨੇ ਕਿੰਨੇ ਟਾਈਮ ਦੀਆਂ ਨੇ ਇਹ?
ਇਹਦਾ ਜੀ 1.5 ਸਾਲ ਤੋਂ ਵੀ ਘੱਟ ਹੈ ਜੀ।
1.5 ਸਾਲ ਤੋਂ ਘੱਟ ਆ ਜੀ।
ਹਾਂਜੀ ਹਾਂਜੀ।
ਠੀਕ ਆ। ਆਹ ਦੂਜੀ
ਦੂਜੀ ਹੈਗੀ ਆ ਜੀ 1 ਸਾਲ 2 ਮਹੀਨੇ ਦੀ ਹੋਊ।
ਇਹ 1 ਸਾਲ 2 ਮਹੀਨਿਆਂ ਦੀ ਆ। ਕਿੰਨੀਆਂ ਕੱਟੀਆਂ ਲੈ ਕੇ ਆਏ ਆਪਾਂ ਅੱਜ?
ਅੱਜ ਚਾਰ ਲੈ ਗਿਆ, ਇੱਕ ਵੇਚਤੀ ਜੀ।
ਇੱਕ ਵੇਚਤੀ, ਚਾਰ ਲੈ ਕੇ ਆਏ। ਉਹ ਵੀ ਆਪਣੀਆਂ ਦੋ, ਉਹ ਵੀ ਦੋ ਨੇ।
ਹਾਂ, ਇੱਕ ਕੱਟਾ ਲੈ ਲਿਆ। ਹਾਂ ਹਾਂ।
ਠੀਕ ਆ।
ਉਹ ਯਾਰ ਦੇ
ਇਹਦਾ ਕੀ ਮੁੱਲ ਬਣ ਗਈ?
ਇਹਦਾ 45 ਮੰਗਦੇ ਆ ਵੀਰੇ, 40, ਹਾਂ 40 ਦੀ ਦੇ ਦਾਂਗੇ।
ਮਰਦੀ ਆਈ।
40 ਦੇ ਦਾਂਗੇ ਬਾਈ ਕਹਿੰਦਾ, 45,000 ਮੰਗਦਾ, 1.5 ਸਾਲ ਦੀ ਆ, ਖੀਰੀ ਆ। ਆਪਣਾ ਕੰਮ ਬਾਈ ਸਪੈਸ਼ਲ ਕੱਟੀਆਂ ਦਾ ਹੀ ਆ।
ਹਾਂ, ਮੱਝਾਂ ਮੁੱਝਾਂ ਲੈਂਦੇ ਆ ਜੀ, ਤਾਜ਼ੀਆਂ ਵੀ ਲੈ ਲੈਂਦੇ ਆ।
ਮੱਝਾਂ ਮੁੱਝਾਂ ਲੈਂਦੇ ਆ, ਤਾਜ਼ੀਆਂ ਮੱਝਾਂ ਲੈਂਦੇ ਆ।
ਹਾਂਜੀ, ਕੱਟੀਆਂ ਵੀ ਲੈ ਲੈਂਦੇ ਆ ਸ਼ੌਂਕ ਨੂੰ ਵੇਚਣ ਨੂੰ ਜੀ।
ਕੱਟੀਆਂ ਲਿਆਏ ਫਿਰ ਇੱਕ। ਠੀਕ ਆ, ਜਾਣੀ ਵੇਚਣ ਨੂੰ, ਜਾਣੀ ਮਿਕਸ ਕੰਮ ਆਗਾ।
ਹਾਂ, ਮਿਕਸ ਕੰਮ ਆ ਜੀ।
ਠੀਕ ਆ। ਚਾਰ ਕੱਟੀਆਂ, ਪੰਜ ਲਿਆਏ ਸੀ, ਚਾਰ ਰਹਿ ਗਈਆਂ।
ਚਾਰ ਕੱਟੀਆਂ ਲਿਆਂਦੀ, ਇੱਕ ਕੱਟੇ ਵੱਟੇ ਕੱਟੀ ਦੇ ਦੀ ਸੀ ਜੀ ਪਾਲਣ ਵਾਲੇ ਨੂੰ ਕੱਟੀ।
ਓਕੇ, ਜਾਣੀ ਕੱਟਾ ਤੋਂ ਲੈ ਲਿਆ, ਕੱਟੀ ਦੇ ਦੇ।
ਕੱਟਾ ਲੈ ਲਿਆ, ਹਾਂ ਕੱਟਾ ਲੈ ਲਿਆ ਉਹ।
ਠੀਕ ਆ। ਉਹ ਕੱਟਾ ਖੜਾ ਉਧਰ ਹੈ ਨਾ। ਜਾਣੀ ਪੰਜ ਲਿਆਂਦੀਆਂ ਸੀ, ਇਹ ਚਾਰ ਰਹਿ ਗਈਆਂ ਕੱਟੀਆਂ ਹਨਾ, ਇੱਕ ਕੱਟਾ, ਤਿੰਨ ਕੱਟੀਆਂ ਰਹਿ ਗਈਆਂ।
ਹਾਂ ਹਾਂ, ਤਿੰਨ ਤਿੰਨ ਕੱਟੀਆਂ ਰਹਿ ਗਈਆਂ ਜੀ।
ਚਾਰ ਕੱਟੀਆਂ ਲਿਆਂਦੀਆਂ ਸੀ।
ਹਾਂ, ਚਾਰ ਲਿਆਂਦੇ ਸੀ।
ਠੀਕ ਆ, ਜਾਣੀ ਇੱਕ ਵੱਟੇ ਕੱਟਾ ਲੈ ਲਿਆ ਆਪਾਂ, ਤਿੰਨ ਰਹਿ ਗਈਆਂ।
ਹਾਂ, ਕੱਟਾ ਲੈ ਲਿਆ, ਤਿੰਨ ਰਹਿ ਗਈਆਂ।
ਠੀਕ ਆ। ਕੀ ਕੀ ਮੁੱਲ ਕਰਿਆ ਬਾਈ ਇਹਨਾਂ ਦਾ?
ਮੁੱਲ ਇਹਦਾ ਤਾਂ 40,000 ਹੈ ਜੀ।
ਇਹਦਾ 40,000 ਆ,
ਹਾਂਜੀ, ਇਹਦਾ 20,000 ਹੈ ਜੀ।
ਇਹਦਾ 20,000 ਆ, ਤੇ ਉਹਦਾ ਇਹਦਾ 25,000 ਆ।
ਇਹਦਾ 25,000 ਹੈ ਜੀ। ਹਾਂਜੀ।
ਤੇ ਉਹ ਪਰਲੇ ਪਾਸੇ ਦੋ ਖੜੇ ਨੇ, ਇੱਕ ਪਰ ਅੱਛਾ, ਉਹ ਹੋਰ ਦੀ ਆ, ਉਹ ਕੱਟੇ ਦਾ 25,000 ਰੁਪਈਆ ਉਹਦਾ।
ਉਹ ਕੱਟਾ ਆ, ਕੱਟੇ ਦਾ 25,000, ਉਹਦਾ ਹੋਰ ਦੀ ਆ ਜੀ। ਹਾਂਜੀ।
ਠੀਕ ਆ। ਤੇ ਬਾਈ ਆਪਣਾ ਨਾਮ ਕੀ ਆਗਾ, ਐਡਰੈਸ ਜੀ?
ਨਾਮ ਅੰਗਰੇਜ਼ ਸਿੰਘ ਹੈ ਜੀ, ਸੰਘੇੜਾ ਜੀ।
ਸੰਘੇੜਾ ਖਾਸ ਹੀ ਆ।
ਹਾਂਜੀ।
ਨੰਬਰ ਬੋਲ ਦਿਓ
9878770485, 9878770485 ਜੀ।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਆ। ਘਰੋਂ ਬੰਦਾ ਲਿਜਾ ਸਕਦਾ ਮੈਂ ਤਸੱਲੀ ਤਸੱਲੀ ਕਰਕੇ ਹਨਾ।
ਹਾਂ ਹਾਂ, ਘਰੋਂ ਲਿਜਾ। ਹਾਂਜੀ।
ਠੀਕ ਆ। ਉਹ ਕੱਟੀ ਪਰਲੀ ਕਿਹਦੀ ਆ?
ਪਰਲੀ ਆ ਸਿਫਤ ਕਰਦੇ ਮਾੜੀ ਜੀ।
ਤੇ ਆ ਪਰਲੀ ਕੱਟੀ ਆ ਬਾਈ ਦੀ ਆ। ਇਹਦੀ ਉਮਰ ਕਿੰਨੀ ਆ ਵੀਰੇ?
ਇਹਦੀ ਉਮਰ 1 ਸਾਲ ਦੀ ਹੈ ਬਈ।
ਇਹ ਵੀ ਖੀਰੀ ਹੋਈ ਆ ਜੇ ਹਨਾ?
ਖੀਰੀ ਆ, ਖੀਰੀ।
ਕੀ ਮੁੱਲ ਕਰਿਆ ਇਹਦਾ?
ਇਹਦਾ 24,000 ਹੈ।
ਇਹਦਾ 24,000। ਕਿੰਨੀ ਦੇਣੀ ਆ ਇਹ?
23.5 ਦੀ।
23.5 ਦੀ ਦੇਣੀ ਆ ਇਹ। ਠੀਕ ਆ।
ਅਸੀਂ ਪੱਕਾ ਕੱਟੇ ਨਹੀਂ ਕੰਮ ਕਰਦੇ ਆ, ਰੋਜ਼ ਹੀ ਆਉਣੇ ਮੰਡੀਆਂ ਦੇ ਸਾਰੇ ਮੰਡੇ ਕਰਦੇ ਆ।
ਠੀਕ ਆ। ਨਾਮ ਤੇ ਐਡਰੈਸ ਕੀ ਆ ਆਪਣਾ?
ਅਮਰਜੀਤ, ਪਿੰਡ ਉਗੋਕੇ।
ਓਕੇ।
9872211955।
ਇੱਕ ਵਾਰੀ ਹੋਰ ਬੋਲ ਦਿਓ।
9872211955।
ਠੀਕ ਆ। ਸਪੈਸ਼ਲ ਕੱਟੀਆਂ, ਸਪੈਸ਼ਲ ਕੱਟੀਆਂ ਦਾ ਹੀ ਕੰਮ ਆ।
ਸਪੈਸ਼ਲ ਕੱਟਿਆਂ ਦਾ ਕੰਮ ਹੀ ਕਰਦੇ ਆਪਾਂ। ਹਾਂ, ਸਪੈਸ਼ਲ।
ਠੀਕ ਆ, ਘਰੋਂ ਜਿੰਨੀਆਂ ਮਰਜ਼ੀ ਲੈ ਜਾਓ।
ਹਾਂ, 11 ਕੱਟੇ ਖੜੇ ਨੇ ਇਸ ਟਾਈਮ ਘਰੇ।
ਕਿੰਨੀਆਂ ਕੱਟੀਆਂ ਆਉਂਦੀਆਂ ਨੇ ਘਰੇ? ਘਰੇ ਆਪਣੇ। ਠੀਕ ਆ, ਘਰੋਂ ਤਸੱਲੀ ਕਰਕੇ ਜਿਵੇਂ ਮਰਜ਼ੀ ਲੈ ਜਾਓ ਨਾ।
ਮੈਂ ਤਸੱਲੀ ਨਾਲ ਜਾਵਾਂ।
ਜੇ ਕਿਸੇ ਨੇ ਵੱਧ ਕੱਟੇ ਲੈਣੇ ਹੋਣ, ਮਿਲ ਜਾਂਦੇ ਨੇ, ਦੇ ਦੇਣਾ ਇਕੱਠੀਆਂ ਕਰਕੇ।
ਮੈਂ ਕਿੰਨੇ ਮਰਜ਼ੀ ਮੈਂ 100 ਕੱਟੀ ਲੈ, ਸਾਡੇ ਕੋਲ ਕੰਮ ਹੀ ਕੱਟਿਆਂ ਦਾ।
ਠੀਕ ਆ, ਸਪੈਸ਼ਲੀ ਕੰਮ ਆ।
ਸਪੈਸ਼ਲ।
ਠੀਕ ਆ ਬਾਈ, ਧੰਨਵਾਦ। ਲਓ ਬਾਈ, ਆਹ ਤੁਹਾਨੂੰ ਸਾਰੀਆਂ ਕੱਟੀਆਂ ਦਿਖਾਤੀਆਂ ਤੇ ਇਹ ਬਾਈ ਦਾ ਅਲੱਗ-ਅਲੱਗ ਮੁੱਲ ਮੰਗਦੇ ਨੇ। ਤੁਸੀਂ ਆਹ ਦੇਖੋ ਕਰਾਂ,
ਅਜੇ 11 ਮਹੀਨਿਆਂ ਦੀ ਹੈ।
11 ਮਹੀਨਿਆਂ ਦੀ ਦੇਖ ਤੋ।
ਮੀਣੀ ਕੱਟੀ ਯਾਰ, ਕਾਰ ਤੋੜਿਆ ਵਾ ਦੀ ਮਾਂ ਨੇ 14 15 16 ਕਿਲੋ ਦੁੱਧ ਧਰੀ ਮੈਂ ਥੱਲੇ ਕਿਹਦੀ।
ਠੀਕ ਆ ਜੀ, 15-16 ਕਿਲੋ ਆ ਇਹਦੇ।
ਹਾਂ, ਤਸੱਲੀ ਵਾਲੀ।
ਠੀਕ ਆ।
ਹਾਂ, ਚੰਗੀ ਨਸਲ ਦੀ ਕੱਟੀ ਪਾਲਦੇ ਆ, ਨਸਲ ਦੀ ਕੱਟੀ ਕਰਦੇ ਸਾਡੇ ਕੋਲ ਘਰ, ਨਸਲ ਦੀ ਕੱਟੀ ਕਰਦੇ ਸਾਡੇ ਕੋਲ ਘਰ।
ਆਉ ਹੀ ਨਹੀਂ ਰੱਖਦੇ, ਆਉ ਹੀ ਨਹੀਂ ਰੱਖਦੇ ਫੋਕਾ ਮਾਲ ਜਿਹਾ ਹਨਾ।
ਨਾਲ ਫੋਕੇ ਮਾਰਨੇ ਕੁਛ ਨਹੀਂ ਕਰਨਾ।
ਠੀਕ ਆ, ਵਧੀਆ ਮਾਲ ਰੱਖਦੇ ਹੋ ਜਾਣੀ, ਲੈ ਵੀ ਲੈਂਦੇ ਹੋ, ਵੇਚ ਵੀ ਦਿੰਦੇ ਹੋ।
ਨਸਲ ਦੀ ਕੱਟੇ 10 ਮਹੀਨਿਆਂ ਦੀ। ਹਾਂ, ਲਾਈਵ ਲੈਣਾ ਵੇਚੂ।
ਠੀਕ ਆ ਬਈ, ਠੀਕ ਆ। ਉਹ ਪਰਲੀਆਂ ਕਿਹਦੀਆਂ ਖੜੀਆਂ ਨੇ?
ਉਹ ਬਾਈ ਦੇ ਆਪਾਂ ਇਹਦੀਆਂ ਕੱਟੇ।
ਉਹ ਕਿਹੜੇ ਬਾਈ ਦੀਆਂ ਨੇ? ਉਹ ਬਾਈ ਦੀਆਂ। ਠੀਕ ਆ। ਆਹ ਦੋ ਕੱਟੀਆਂ ਖੜੀਆਂ ਨੇ ਬਾਈ, ਇਹ ਆਪਣੀਆਂ ਨੇ ਵੀਰੇ? ਇਹਦਿਆਂ ਦੀ ਕੀ ਏਜ ਆ ਵੀਰੇ?
ਇਹ ਬਾਈ 20 ਕੁ ਮਹੀਨਿਆਂ ਦੀ ਆ, 13 ਕੁ ਮਹੀਨਿਆਂ ਦੀ ਆ।
ਆਹ 13 ਮਹੀਨਿਆਂ ਦੀ ਆ, ਉਹ 20 ਮਹੀਨਿਆਂ ਦੀ ਆ। ਕੀ ਕੀ ਮੁੱਲ ਕਰਦੇ ਇਹਨਾਂ ਦਾ?
ਉਹਦਾ ਬਾਈ 25,000 ਦਾ, 18,000।
ਉਹਦਾ 25,000, ਇਹਦਾ 18,000 ਆ। ਹੋਰ ਹੋ ਜੂ ਮਾਣ ਤਾਣ।
ਕਰ ਦਾਂਗੇ ਵੀਰੇ ਮੈਂ।
ਠੀਕ ਆ। ਕੰਮ ਸਪੈਸ਼ਲੀ ਕੱਟੀਆਂ ਦਾ ਆਪਣਾ ਘਰੇਲੂ ਹੀ ਆ, ਜਾਣੀ ਘਰ ਦੇ ਪਸ਼ੂ ਰੱਖੇ ਹੋਏ ਆ ਹਨਾ।
ਨਹੀਂ ਨਹੀਂ, ਆਪਾਂ ਤਾਂ ਘਰੇਲੂ ਆ ਬਾਈ। ਹਾਂ ਹਾਂ।
ਤੇ ਨਾਮ ਤੇ ਐਡਰੈਸ ਬੋਲ ਦਿਓ ਵੀਰੇ ਆਪਣਾ।
ਨਾਮ ਸਲੀਮ ਹੈ ਵੀਰੇ, ਪਿੰਡ ਪੱਤੀ ਸੇਖਵਾਂ।
ਠੀਕ ਆ, ਐਡਰੈਸ ਵੀਰੇ?
ਪੱਤੀ ਸੇਖਵਾਂ ਵੀਰੇ, ਗੁਰਦੁਆਰੇ ਕੋਲ ਘਰ ਆਪਣਾ।
ਠੀਕ ਆ, ਤੇ ਨੰਬਰ
97793 64392।
ਇੱਕ ਵਾਰੀ ਹੋਰ ਬੋਲ ਦਿਓ।
97793 64392।
ਠੀਕ ਆ, ਦੋ ਕੱਟੀਆਂ ਵੀ ਆਪਾਂ ਘਰੇਲੂ ਲਿਆਂਦੀਆਂ ਨੇ।
ਹਾਂਜੀ ਹਾਂਜੀ।
ਠੀਕ ਆ, ਹੋਰ ਨਹੀਂ ਪਸ਼ੂ ਆਪਣੇ ਕੋਲ ਹੈਗੇ।
ਨਹੀਂ ਨਹੀਂ ਵੀਰੇ।
ਠੀਕ ਆ, ਧੰਨਵਾਦ ਬਾਈ। ਲਓ ਬਾਈ ਜੀ, ਆ ਦੋ ਕੱਟੀਆਂ ਆਹ ਨੇ ਤੇ ਉਹ ਪੰਜ ਛੇ ਕੱਟੀਆਂ ਉਹ ਨੇ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਕੋਈ, ਬਾਈ ਉਹਨਾਂ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕਰਕੇ ਸੰਪਰਕ ਨਾ ਤੁਸੀਂ ਘਰੋਂ ਵੀ ਤਸੱਲੀ ਕਰਕੇ ਲੈ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਧਨੌਲਾ ਮੰਡੀ ਦੇ ਵੀਰੇ ਪਹੁੰਚੇ ਆ। ਧਨੌਲਾ ਮੰਡੀ ਤੁਸੀਂ ਕਾਟੂ ਮਾਲ ਦੇ ਵਿੱਚ ਜਿਹੜਾ ਬਾਹਰੇ ਖੜਾ ਹੁੰਦਾ ਕਾਟੂ ਮਾਲ ਤੁਸੀਂ ਦੇਖ ਸਕਦੇ ਹੋ। ਉਧਰ ਬਾਈ ਹੁਣੀ ਦੋ ਕੱਟੀਆਂ ਲੈ ਕੇ ਖੜੇ ਨੇ। 27 ਤਰੀਕ ਵਾਲੀ ਮੰਡੀ ਆਏ, 27 ਤਰੀਕ ਵਾਲੀ ਮੰਡੀ ਤੇ ਕਾਟੂ ਮਾਲ। ਤੇ ਇੱਧਰ ਦੋ ਬੂਰੀ ਤੇ ਛੋਟੀ ਕੱਟੀ ਖੜੀ ਆ, ਇੱਧਰ ਦੋ ਕੱਟੀਆਂ ਬੈਠੀਆਂ ਨੇ। ਕਾਟੂ ਮਾਲ ਦੇ ਵਿੱਚ ਮਾਲ ਆ ਬਾਈ ਸਾਰਾ ਇਹ। ਆਹ ਦੇਖੋ ਕਿੰਨਾ ਬੁਰਾ ਹਾਲ ਹੋਇਆ ਕੱਟੀਆਂ ਦਾ। ਆਹ ਕੱਟੀਆਂ ਦਾ ਕਿੰਨਾ ਬੁਰਾ ਹਾਲ ਆ, ਕਿੰਨਾ ਇਹਨਾਂ ਦਾ ਮਾਸ ਮੂਸ ਲਿਆ ਪਿਆ, ਬਾਲ ਬੂਲ ਲਹੇ ਪਏ ਨੇ ਹਨਾ।
ਹੈ ਆਪਣਾ।
ਕਾਟੂ ਮਾਲ ਦੇ ਵਿੱਚ ਕੱਟੇ ਕੱਟੀਆਂ ਦੋਨੇ ਮਿਕਸ ਨੇ ਇਹ ਦੇਖੋ। ਤੇ ਉਧਰ ਵੀ ਕੱਟੀਆਂ ਲਈ ਖੜੇ ਨੇ ਤੇ ਇੱਧਰ ਵੀ ਬਾਈ ਇੱਕ ਝੋਟਾ ਖੜਾ ਤੇ ਇੱਧਰ ਇੱਕ ਕੱਟੀ ਖੜੀ ਆ ਛੋਟੀ ਤੇ ਉੱਧਰ ਇੱਕ ਮੱਝ ਖੜੀ ਆ ਤੇ ਇੱਧਰ ਵੀ ਕੱਟੀਆਂ ਖੜੀਆਂ ਆ। ਜੋ ਇੱਧਰ ਕੱਟੀਆਂ ਦਿਖਾਉਣੇ ਆ ਤੁਹਾਨੂੰ।
ਤੇ ਇੱਧਰ ਆ ਬਾਈ ਕੱਟੀਆਂ ਲੈ ਕੇ ਖੜੇ ਨੇ, ਇੱਧਰ ਕੱਟੀਆਂ ਨੇ। ਤੇ ਇੱਧਰ ਹੋਰ ਵੀ ਮਾਲ ਦੇਖ ਸਕਦਾ, ਜਿਵੇਂ ਆਹ ਕੱਟਾ ਖੜਾ ਗਾ ਤੇ ਉੱਧਰ ਬਾਈ ਹੁਣੀ ਚਾੜੀ ਜਾਂਦੇ ਨੇ ਮੱਝਾਂ ਤੇ ਉੱਧਰ ਮੱਝਾਂ ਚਾੜੀ ਜਾਂਦੇ ਨੇ। ਬਾਕੀ ਬਾਈ ਦੁਪਹਿਰ ਦਾ ਟਾਈਮ ਹੋ ਗਿਆ, ਜਿੰਨੀਆਂ ਵੀ ਹੈਗੀਆਂ ਸੀਗੀਆਂ ਤੇ ਸਾਰੇ ਲੈ ਗਏ, ਬਾਕੀ ਜਿਹੜੀਆਂ ਵੀ ਹੈਗੀਆਂ ਸੀਗੀਆਂ। ਤੇ ਜਿਵੇਂ ਆਹ ਕੱਟੀਆਂ ਖੜੀਆਂ ਨੇ, ਆਹ ਤਿੰਨ ਕੱਟੀਆਂ ਨੇ, ਇਹਨਾਂ ਨੂੰ ਪੁੱਛਦੇ ਆ ਬਾਈ ਹੁਣੀ। ਤੇ ਘਰ ਦੀਆਂ ਲੈ ਕੇ ਆਏ ਨੇ ਬਾਈ, ਇਹ ਘਰ ਦੀਆਂ ਕੱਟੀਆਂ ਨੇ ਆਪਣੇ? ਠੀਕ ਆ, ਕਿੰਨੀ ਕਿੰਨੀ ਏਜ ਆ ਇਹਨਾਂ ਦੀ?
ਆਹ 13 ਮਹੀਨੇ ਦੀ, ਉਹ 11।
ਠੀਕ ਹੈ, ਤਿੰਨ ਕੱਟੀਆਂ ਨੇ? ਤਿੰਨ ਹੀ?
ਦੋ ਦੋ।
ਦੋ ਨੇ, ਇੱਕ ਕੱਟਾ ਜੀ। ਇਹ ਤਿੰਨ ਖੜੇ ਆ ਜੀ।
ਉਹ ਤਾਂ ਪਤਾ ਨਹੀਂ।
ਉਹ ਕਿਸੇ ਦਾ ਸੀ, ਦੋ ਹੀ ਨੇ ਆਪਣੀਆਂ ਇਹ। ਇੱਕ 13 ਮਹੀਨਿਆਂ ਦੀ ਆ।
ਹਾਂ, ਇੱਕ 13 ਦੀ, ਇੱਕ 11 ਦੀ।
ਤੇ ਰੇਟ ਕੀ ਰੱਖਿਆ ਜੀ?
65,000 ਰੁਪਏ।
ਦੋਨਾਂ ਦਾ 65,000 ਆ। ਹੋ ਜਾਣਗੇ 60 ਛੁੱਟ ਦੀਆਂ? ਹੋਣੀ ਹੋਣੀ 65 ਦੀਆਂ ਫਿਕਸ ਹੀ ਆ। ਨੰਬਰ ਤੇ ਐਡਰੈਸ ਬੋਲ ਦਿਓ ਮਾੜਾ ਜਿਹਾ।
9592580013।
ਪਿੰਡ ਕਿਹੜਾ ਜੀ?
ਬਰਨਾਲਾ।
ਨਾਮ ਜੀ?
ਜਸਵੀਰ ਸਿੰਘ।
ਠੀਕ ਆ। ਆਪਣਾ ਸਪੈਸ਼ਲੀ ਕੰਮ ਕੱਟੀਆਂ ਦਾ ਘਰੇਲੂ ਆ ਜੀ ਆਪਾਂ?
ਘਰੇਲੂ।
ਘਰੇਲੂ ਪਸ਼ੂ ਜਾਂ ਪਰ ਰੱਖੇ ਹੋਏ ਹਨਾ, ਉਹ ਤਾਂ ਵੇਚਣ ਲਈ ਲੈ ਆਏ। ਠੀਕ ਆ, ਧੰਨਵਾਦ ਬਾਈ। ਲਓ ਬਾਈ, ਇਹ ਦੋ ਕੱਟੀਆਂ ਨੇ ਬਾਈ ਹੁਣੀ ਕਹਿੰਦੇ ਤੇ 65,000 ਦੇ ਦੋਨੇ ਦੇਣੀਆਂ ਨੇ। ਬਾਈ ਕਹਿੰਦਾ ਫਿਕਸ ਹੀ ਮੁੱਲ ਆ, ਨੰਬਰ ਲੈ ਕੇ ਦੇਤਾ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀਆਂ ਨੇ ਬਾਈ ਨਾਲ ਕਰ ਲਿਓ ਸੰਪਰਕ। ਬਾਕੀ ਉਧਰ ਮਾਲ ਖੜਾ ਬਹੁਤ, ਇਹ ਕਾਟੂ ਮਾਲ ਦੇ ਵਿੱਚ ਸਾਰਾ ਮਾਲ ਖੜਾ ਗਾ, ਜਿੰਨੀਆਂ ਵੀ ਖੜੇ ਸੀ ਕਾਟੂ ਮਾਲ ਦੇ ਵਿੱਚ ਖੜੇ ਸੀਗੇ ਤੇ ਬਾਕੀ ਸਾਰੇ ਲੈ ਕੇ ਭਰ ਕੇ ਮਾਲ ਜਿੰਨਾ ਵੀ ਹੈਗਾ ਸੀਗਾ, ਬਾਕੀ ਤੁਹਾਨੂੰ ਦਿਖਾਤੇ। ਤੇ ਇੰਨੇ ਕੁ ਪਸ਼ੂ ਬਾਹਰੇ ਸੀਗੇ ਕਿਉਂਕਿ ਦੁਪਹਿਰ ਦਾ ਵੇਲਾ ਹੋ ਗਿਆ, ਮਾਲ ਮੂਲ ਵਿਕ ਜਾਂਦਾ ਗਾ। ਜਿਵੇਂ ਆਹ ਕੱਟੀ ਖੜੀ ਹੈ ਇੱਧਰ, ਇੱਧਰ ਸੌਦਾ ਹੋ ਗਿਆ ਜਾਂ ਫਿਰ ਇਹ ਆਪਦੀ ਬੰਦੇ ਨੇ ਪੈਸੇ ਪੂਸੇ ਗਿਣਦੇ ਨੇ। ਤੇ ਧੰਨਵਾਦ ਬਾਈ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ। ਇਹ ਕਾਟੂ ਮਾਲ ਦੇ ਵਿੱਚ ਸੀਗਾ ਮਾਲ ਤੇ ਮੱਝਾਂ ਮੁੱਝਾਂ ਕੱਟੀਆਂ ਕੁੱਟੀਆਂ ਇੱਥੋਂ ਕਾਟੂ ਮਾਲ ਦੇ ਵਿੱਚੋਂ ਲੈ ਜਾ ਕਰੋ, ਨਾ ਵੱਢਣ ਵਾਲਿਆਂ ਨੂੰ ਦਿਆ ਕਰੋ, ਇਹ ਤੁਹਾਡਾ ਹੀ ਫਾਇਦਾ ਗਾ। ਜਿਵੇਂ ਆਹ ਦੇਖੋ, ਆਹ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ, ਆਹ ਕੱਟੀਆਂ ਦਾ ਬੁਰਾ ਹਾਲ ਕੀਤਾ ਪਿਆ, ਦੇਖੋ ਬਾਲ ਬੂਲ ਲਹੇ ਪਏ ਆ, ਬੁਰਾ ਹਾਲ ਹੋਇਆ ਪਿਆ ਇਹਨਾਂ ਦਾ। ਤੇ ਦੇਖੋ, ਧੰਨਵਾਦ ਬਾਈ ਸਾਰਿਆਂ ਦਾ।